ਹਾਂ ਭਾਈ।
ਹਾਂਜੀ ਹਾਂ ਭਾਈ, ਤਾਂ ਹੁਣ ਮੈਂ ਕੀ ਕਹਾਂ ਤੁਹਾਨੂੰ, ਹੁਣ ਮੈਨੂੰ ਤਾਂ ਖੁਦ ਸ਼ਰਮ ਆਉਂਦੀ ਹੈ ਬਾਪੂ ਜੀ।
ਕੀ ਗੋਲਾ ਹੀ ਪੈ ਗਈ?
ਲੈ ਪਾਪਾ ਜੀ, ਤੁਸੀਂ ਐਂ ਨਹੀਂ ਕਰਨਾ ਸੀਗਾ।
ਕੀ ਕਰਤਾ? ਉਹ ਤਾਂ ਕਹਿੰਦੀ ਸੀ ਲੈ ਮੈਨੂੰ ਆਉਣ ਦੇ ਯਾਰ, ਚੱਕ ਤਾਂ ਇਹ ਕਰ ਲਾ, ਮੈਨੂੰ ਬਣਾ ਲਾ, ਕਰ ਲਾ, ਤੇ ਹੁਣ ਕੀ ਹੋ ਗਿਆ?
ਨਾ ਨਾ, ਇਹ ਜਿਹਾ ਤਾਂ ਨਹੀਂ ਹੋਇਆ ਬਾਪੂ ਜੀ, ਮੈਂ ਤਾਂ ਹੋਰ ਹੀ ਕੋਈ ਕੰਮ ਹੋ ਗਿਆ ਹੁਣ।
ਕੀ ਹੋ ਗਿਆ?
ਲੈ ਮੇਰੇ ਤਾਂ ਨਿੱਕਾ ਨਿਆਣਾ ਹੋਣ ਵਾਲਾ ਹੋ ਗਿਆ।
ਆਏਂ ਕਿਵੇਂ ਹੋ ਗਿਆ?
ਮੈਨੂੰ ਨੀ ਪਤਾ, ਹੁਣ ਤੁਹਾਨੂੰ ਪਤਾ ਤੁਸੀਂ ਨਿਆਣੇ ਹੋਗੇ ਕਿਵੇਂ ਹੋ ਜਾਂਦਾ ਹੈਗਾ, ਤਾਂ ਤੁਹਾਡੇ ਹੀ ਹੋਇਆ ਹੈਗਾ।
ਪੱਕਾ ਪਤਾ ਕੀਤਾ?
ਤੁਹਾਡੇ ਕਾਰਨ ਹੀ ਹੋਇਆ ਹੈਗਾ, ਹੁਣ ਤੁਸੀਂ ਕਿਵੇਂ ਮੁੱਕਰ ਸਕਦੇ ਹੋਗੇ?
ਲੈ ਹੁਣ ਮੈਂ ਨਿੱਕਾ ਨਿਆਣਾ ਕਰੂੰ, ਤੂੰ ਝਾਟੇ 'ਚ ਮੇਰੇ ਪਾਉਣੀ ਆ ਤੂੰ ਹੁਣ ਸੁਭਾਅ।
ਐਵੇਂ ਨਹੀਂ ਤੁਸੀਂ ਮੁੱਕਰ ਨਹੀਂ ਸਕਦੇ ਗੇ ਹੁਣ ਬਾਪੂ ਜੀ।
ਮੁੱਕਰ ਕਿਵੇਂ ਨਹੀਂ ਸਕਦੇ ਤੁਸੀਂ?
ਤੇ ਲੈ ਸਾਰਾ ਦਿਨ ਤਾਂ ਤੁਸੀਂ ਮੇਰੇ ਤੇ ਪਹਿਰਾ ਲਾਉਂਦੇ ਹੋਗੇ, ਸਾਰਾ ਦਿਨ ਮੈਨੂੰ ਅੰਦਰ ਹੀ ਤਾੜੀ ਰੱਖਦੇ ਹੋ, ਕਿਸੇ ਦੇ ਜਾਣ ਵੀ ਨਹੀਂ ਦਿੰਦੇ, ਭੋਰਾ ਵੀ ਨਹੀਂ ਜਾਣ ਦਿੰਦੇ, ਮੈਨੂੰ ਸਾਰਾ ਸਮਾਨ ਘਰੇ ਲਿਆ ਕੇ ਦਿੰਦੇ ਹੋਗੇ, ਹਰ ਇੱਕ ਜ਼ਰੂਰਤ ਪੂਰੀ ਕਰਦੇ ਹੋ, ਮੈਂ ਕਿੱਥੇ ਜਾਂਦੀ ਹਾਂ?
ਜ਼ਰੂਰਤ ਤਾਂ ਭਾਈ ਪੂਰੀ ਕਰਦੇ ਹੀ ਆ, ਪਰ ਹੁਣ
ਇਹ ਮੰਨੋ ਜਾਂ ਨਾ ਮੰਨੋ, ਇਹ ਤੁਹਾਡੇ ਹੀ ਹੈ ਤੇ ਤੁਹਾਨੂੰ ਹੀ ਰੱਖਣਾ ਪਊਗਾ।
ਤੇ ਮੈਂ ਤਾਂ ਰੱਖ ਲੂੰ, ਜੇ ਤੈਨੂੰ ਰੱਖ ਲਿਆ ਤਾਂ ਫਿਰ ਜਵਾਕ ਰੱਖਣ ਨੂੰ ਮੇਰੇ ਇੱਥੇ ਕੀ ਗੋਲੀ ਪੈਂਦੀ ਹੈ।
ਤੇ ਫਿਰ ਉਹਨੂੰ ਕੀ ਆਖਾਂਗੇ, ਉਹ ਤਾਂ ਹੁਣ ਬਾਹਰ ਗਿਆ ਵੀ ਹੈਗਾ।
ਬਾਹਰ ਗਿਆ ਤਾਂ ਫਿਰ ਉਹਨੂੰ ਕੋਈ ਨਾ ਕੋਈ ਲੱਭੀ ਬਹਾਨਾ ਫਿਰ।
ਨਾ ਨਾ, ਮੈਂ ਤਾਂ ਹੁਣ ਕੀ ਕਹੂੰਗੀ, ਤੁਸੀਂ ਕਹੋ ਜੋ ਕੁਛ ਵੀ ਕਹਿਣਾ ਬਲਜੀਤ ਨੂੰ ਹੁਣ।
ਤੂੰ ਐਂ ਕਹਿ ਦੀ ਨਾ ਵੀ ਟੈਸਟ ਟਿਊਬ ਹੀ ਅੱਜ ਕੱਲ੍ਹ ਚੱਲਦਾ, ਉਹਦੇ ਨਾਲ ਮੈਂ ਲਵਾ ਲਿਆ ਵੀ ਤੇਥੋਂ ਤਾਂ ਹੁੰਦਾ ਨਹੀਂ ਸੀ। ਉਹਨੂੰ ਕਿੰਨੇ ਸਾਲ ਤਾਂ ਮੱਥਾ ਮਾਰੀ ਗਿਆ, ਹੁੰਦਾ ਨਹੀਂ ਸੀਗਾ। ਹੁਣ
ਫਿਰ ਤੁਹਾਡੀ ਗੱਲ ਮੰਨੂਗਾ, ਤੁਸੀਂ ਕਹਿ ਦਿਓ ਨਾ।
ਮੈਂ ਕਿਵੇਂ ਕਹਿ ਸਕਦਾ ਫਿਰ? ਮੈਨੂੰ ਇੱਕ ਬਾਪੂ ਬੁੜਾ, ਤੂੰ ਉੱਥੇ ਇੱਕ ਡੰਡਾ ਡੁੱਕਤਾ ਹੋਊਗਾ। ਸਿਆਪਾ ਕਿਹੜਾ
ਨਾ ਨਾ, ਐਵੇਂ ਤਾਂ ਕਿਉਂ ਡੰਡਾ ਡੁੱਕਦਾ।
ਸਿਆਪਾ ਕਿਹੜਾ ਇੱਕ ਹੈ ਫਿਰ, ਸਿਆਪਾ ਤਾਂ ਇਹ ਵੀ ਤਾਂ ਹੈ।
ਨਾ ਨਾ, ਤੁਹਾਨੂੰ ਤਾਂ ਰੱਬ ਵਾਂਗੂ ਮੰਨਦਾ ਹੈ, ਤੁਹਾਡੇ ਤੇ ਤਾਂ ਕਦੇ ਵੀ ਨੀ ਸ਼ੱਕ ਕਰਦਾ ਗਾ।
ਰੱਬ ਵਾਂਗੂ ਨਹੀਂ ਮੰਨਦਾ, ਐ ਨਹੀਂ ਪਤਾ ਵੀ ਰੱਬ ਨੇ ਗਾਜਰਾਂ ਬੀਜਤੀਆਂ ਦੇ ਵਿੱਚ ਬਾਹਰ ਰੱਖਤਾ।
ਉਹ ਤਾਂ ਤੁਹਾਡੇ ਲਈ ਕਹਾਵਤ ਹੈ ਵੀ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚ ਹੀ ਰੰਬਾ ਰੱਖੋ।
ਤੁਹਾਡੇ ਲਈ ਕਹਾਵਤ ਕਿਉਂ ਹੈ ਮੇਰੇ?
ਹੁਣ ਤੁਹਾਨੂੰ ਗਾਜਰਾਂ ਦਿੱਤੀਆਂ, ਹੁਣ ਪਰ ਆ ਵਿੱਚ ਨਹੀਂ ਰੱਖਣਾ ਸੀ ਨਾ, ਰੱਖਣਾ ਸੀ ਤੁਸੀਂ।
ਹਾਂ, ਬਾਹਰ ਨਹੀਂ, ਫਿਰ ਸਵਾਦ ਵੀ ਤਾਂ ਨਹੀਂ ਆਉਂਦਾ ਨਾ, ਜਦੋਂ ਬੇਟੇ ਹੈ ਨਾ, ਇਹ ਤਸੱਲੀ ਉਦੋਂ ਹੀ ਹੁੰਦੀ ਹੈ। ਤੂੰ
ਐ ਹੈ ਤੁਸੀਂ ਨਾ ਹੁਣ ਰੰਬੀ ਹੁਣ ਰੰਬੀ ਵੀ ਨਾ ਹੁਣ ਗਾਜਰਾਂ ਦੇ ਸੁੱਟੋਗੇ।
ਮੇਰੀ ਗੱਲ ਸੁਣ, ਹੁਣ ਮੋਟਰਸਾਈਕਲ ਦੇ ਵਿੱਚ ਆਪਾਂ ਤੇਲ ਨਾ ਪਾਈਏ, ਤੇਲ ਆਪਾਂ ਬਾਹਰ ਡੋਲ ਦਈਏ ਕਿ ਮੋਟਰਸਾਈਕਲ ਚੱਲੂਗਾ?
ਹੁਣ ਪੰਪ ਵਾਲੇ ਕੋਲ ਜਾ ਕੇ ਤੇ ਪੰਪ ਵਾਲੀ ਉਹ ਤੂਤਰੀ ਜਿਹੀ ਉਹ ਮੋਰੀ ਜਿਹੀ ਦੇ ਵਿੱਚ ਪੈਂਦੀ ਹੈ, ਫਿਰ ਵਿੱਚ ਤੇਲ ਭਰਦਾ ਉਹ, ਫੇਰ ਹੀ ਮੋਟਰਸਾਈਕਲ ਤੁਰਦਾ ਨਾ, ਫੇਰ ਹੀ ਮੋਟਰਸਾਈਕਲ 'ਚ ਜਾਨ ਪੈਂਦੀ ਹੈ।
ਮੈਂ ਤਾਂ ਹੁਣ ਫਿਰ ਤੁਰ ਪਈ, ਹੁਣ ਨਹੀਂ ਤੁਰਦੀ ਮੈਂ, ਹੁਣ ਤਾਂ ਮੈਂ 9 ਮਹੀਨਿਆਂ ਵਾਸਤੇ ਹੋ ਗਈ ਪੈਕ।
ਪੈਕ ਨਹੀਂ ਹੋ ਗਈ। ਹੁਣ ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਆਪਾਂ ਤੇਲ ਪਵਾਈਏ, ਜੋ ਖਾਲੀ ਵਿੱਚ ਤੇਲ ਕੱਢੇ ਨਾ।
ਹੁਣ ਮੈਂ ਨਹੀਂ ਤੁਰਦੀ ਗੀ, ਮੈਂ ਤੁਰਦੀ ਨਹੀਂ ਹੁਣ, ਮੈਂ ਤਾਂ ਮੋਟਰਸਾਈਕਲ ਦੀ ਜਾਮ ਹੋ ਗਈ।
ਜਾਮ ਤਾਂ ਕਿਵੇਂ ਹੋ ਗਈ? ਤੇਰੀ ਸਰਵਿਸ ਦੁਬਾਰੇ ਕਰ ਦਿੰਦੇ ਤੇ ਤੇਰੇ ਮੋਬਿਲ ਚੇਂਜ ਕਰ ਦਿੰਦੇ ਤੇਰਾ ਫਿਲਟਰ ਚੇਂਜ ਕਰ ਦਿੰਦੇ ਤੇਰਾ, ਤੇਰੇ ਰਿਮ ਪਿਸਟਨ ਚੇਂਜ ਕਰ ਦਿੰਦੇ ਤੇਰੇ,
ਕਰਵਾ ਲਿਓ ਫਿਰ। ਕਰਵਾ ਲਿਓ।
ਕਲੱਚ ਪਲੇਟਾਂ ਤੇਰੀ ਕਰ ਦਿੰਦੇ ਆ, ਕਲੱਚ ਪਲੇਟਾਂ ਵੀ ਟਾਈਟ ਹੋ ਗਈਆਂ ਹੋਣਗੀਆਂ।
ਉਹ ਤਾਂ ਤੁਹਾਡੀ ਮਰਜ਼ੀ ਹੈਗੀ।
ਹਾਂ, ਹੁਣ ਤੂੰ ਦੱਸ। ਚੱਲ ਇਹ ਤਾਂ ਮੈਂ ਮਜ਼ਾਕ ਮਜ਼ਾਕ, ਚਲੋ ਮਜ਼ਾਕ ਕਰਦਾ ਵੀ ਚਲੋ ਸਵਾਦ ਲਏ ਤਾਂ ਸਵਾਦ ਸਵਾਦ 'ਚ ਫਿਰ ਕੋਈ ਕੰਮ ਤਾਂ ਦੇਖ ਹੋ ਹੀ ਜਾਂਦਾ। ਤੇ ਮੈਂ ਤੈਨੂੰ ਕਿਹਾ ਸੀ 3 ਮਹੀਨੇ ਲਵਾ ਲਾ, ਉਹ ਤੂੰ ਮੰਨੀ ਨਹੀਂ।
ਹੁਣ ਬਾਪੂ ਜੀ,
ਉਦੋਂ ਤੇਰੇ ਕੀ ਗੋਲੀ ਪਈ ਸੀ ਦੱਸ?
ਤੇ ਲਵਾਇਆ ਸੀਗਾ, ਲਵਾ ਕੇ ਤਾਂ ਆਂਦਾ ਸੀ, ਤੁਸੀਂ ਯਾਦ ਨਹੀਂ ਤੁਸੀਂ ਲਵਾਇਆ ਸੀ।
ਲਵਾਇਆ ਸੀ, ਫਿਰ ਲਵਾਏ ਤੋਂ ਬਾਅਦ 3 ਮਹੀਨੇ ਬਾਅਦ ਦੁਬਾਰੇ ਫੇਰ ਲਵਾਉਣਾ ਹੁੰਦਾ ਹੈਗਾ।
ਤੇ ਟੀਕੇ ਤੋਂ ਪਹਿਲਾਂ ਕਰਵਾ ਹੋ ਗਿਆ ਸੀ ਨਾ ਇਹ।
ਟੀਕੇ ਤੋਂ ਪਹਿਲਾਂ ਤਾਂ ਹੋ ਤਾਂ ਗਿਆ, ਹੁਣ ਫਿਰ ਟੀਕਾ ਫੇਲ ਵੀ ਹੋ ਜਾਂਦਾ ਅੱਜ ਕੱਲ੍ਹ। ਹੁਣ ਸੋਲਿਊਸ਼ਨ ਦੱਸ ਵੀ ਤੂੰ ਇਹਨੂੰ ਰੱਖਣਾ ਹੈ ਜਾਂ ਫਿਰ ਇਹਦਾ ਕੋਈ ਇਲਾਜ ਹੋ ਸਕਦਾ? ਤੂੰ ਜਾ ਕੇ ਕਿਸੇ ਨਰਸ ਨੂਰਸ ਨੂੰ ਪੁੱਛ ਲਾ, ਬਠਿੰਡੇ ਜਾ ਆ ਸਵੇਰੇ।
ਫਿਰ ਤੁਸੀਂ ਲੈ ਕੇ ਜਾਓਗੇ ਮੈਨੂੰ ਬਾਪੂ ਜੀ, ਮੈਂ ਇਕੱਲੀ ਤੇ ਜਾਂਦੀ ਨਹੀਂ।
ਮੇਰਾ ਤਾਂ ਫਿਰ ਰਾਹ 'ਚ ਜੀ ਕਰ ਜੂ, ਫਿਰ ਉਹਦੇ ਹੋਟਲ ਜਾਣਾ ਪਊ ਮੈਨੂੰ।
ਕੋਈ ਨਹੀਂ, ਲੈ ਲਾਂਗੇ ਫਿਰ।
ਕਮਰਾ ਤਾਂ ਲੈ ਹੀ ਲਾਂਗੇ। ਤੇ ਸਲਾਹ ਕੀ ਹੈ ਤੇਰਾ ਬਸ?
ਹਾਂ।
ਨਹੀਂ ਤੂੰ 9 ਮਹੀਨੇ ਵਾਸਤੇ ਪੈਕ ਹੋ ਗਈ, ਫਿਰ ਤੂੰ ਆਖੇਂਗੀ ਜਵਾਕ ਛੋਟਾ ਜਵਾਕ ਰੋਂਦਾ, ਆਪਣੇ ਤਾਂ ਮਜ਼ੇ ਹੋ ਜਾਣਗੇ ਖਰਾਬ।
ਹਾਂ, ਤੇ ਫਿਰ ਆਪਾਂ ਬਠਿੰਡੇ ਚੱਲ ਵੜਦੇ ਹਾਂ।
ਕਿ ਤੈਨੂੰ ਮੈਡੀਕਲ ਤੋਂ ਗੋਲੀ ਲਿਆ ਕੇ ਦੇਵਾਂ ਕੋਈ ਹੱਲ ਕਰ।
ਬਠਿੰਡੇ ਜਾਂਦੇ ਹਾਂ ਤੜਕੇ ਬਾਪੂ ਜੀ।
ਫਿਰ ਇੱਕ ਕੰਮ ਤਾਂ ਕਰ, ਚੱਲ ਬਠਿੰਡੇ ਜਾਂਦੇ। ਤੇ ਹੁਣ ਕਿੱਥੇ ਆ ਤੂੰ, ਘਰੇ ਆ ਕਿ ਮੈਂ ਤਾਂ ਇੱਥੇ ਮੋਟਰ ਤੇ ਸੀਗਾ।
ਮੈਂ ਤਾਂ ਘਰੇ ਹੀ ਹਾਂ।
ਫਿਰ ਹੁਣ ਕਿਵੇਂ ਕਰੇਂਗੀ ਫਿਰ? ਹੁਣ ਮੇਰਾ ਤਾਂ ਜੀ ਨਹੀਂ ਲੱਗੀ ਜਾਂਦਾ ਭਾਈ, ਹੁਣ ਫਿਰ ਕੀ ਕਰੀਏ?
ਤੁਸੀਂ ਲੱਭੋ ਕੋਈ, ਤੁਸੀਂ ਵੱਡੇ ਹੋ, ਸਮਝਦਾਰ ਹੋ, ਉਹ ਕਰੋ ਤੁਸੀਂ ਵੀ ਹੱਲ ਕਰੋ, ਸੋਚ ਕੇ ਬੈਠ ਕੇ ਵਿਚਾਰੋ। ਫਿਰ ਮੇਰਾ ਤਾਂ ਆਪ ਨੀ ਜੀਅ ਲੱਗਦਾ ਇੱਥੇ ਇਕੱਲੀ ਦਾ, ਬਹੁਤ ਔਖਾ ਜ਼ਿੰਦਗੀ ਕੱਟਣੀ।
ਮੈਂ ਤੈਨੂੰ ਮੈਂ ਗੱਲ ਦੱਸਾਂ ਵੀ ਮੈਂ ਨਾ ਪਰਸੋਂ ਰਾਤ ਗਿਆ, ਪਰਸੋਂ ਰਾਤ।
ਦੇਖਿਆ ਮਿਲਿਆ।
ਹਾਂ ਬੋਲ ਬੋਲ ਭਾਈ, ਕੀ ਆਂਦੀ ਸੀ?
ਇੱਕ ਹੁੰਦਾ ਮੈਂ ਬਾਪੂ ਜੀ ਤੁਹਾਨੂੰ ਮਿਲੀ ਨਹੀਂ, ਪਰ ਮੇਰਾ ਤਾਂ ਨਹੀਂ ਇੱਥੇ ਮਨ ਲੱਗਦਾ। ਮੈਂ ਗੁੱਸੇ 'ਚ ਆ ਤਾਂ ਗਈ ਸਭ ਕੁਛ ਛੱਡ ਕੇ, ਪਰ ਮੈਨੂੰ ਤੁਹਾਨੂੰ ਨਹੀਂ ਛੱਡ ਸਕਦੀ।
ਇੱਕ ਮੈਂ ਤੈਨੂੰ ਪਤਾ ਕੀ ਗੱਲ ਕਰਦਾ ਸੀ ਵੀ ਪਰਸੋਂ ਰਾਤ ਨੂੰ ਨਾ ਮੇਰਾ ਇੰਨਾ ਜੀ ਕਰੇ, ਇੰਨਾ ਜੀ ਕਰੇ, ਮੈਂ ਕਿਹਾ ਮੈਂ ਇਹਨੂੰ ਮਿਲ ਕੇ ਆਵਾਂ ਕਮਲ ਨੂੰ ਜਾ ਕੇ, ਮੇਰਾ ਇੰਨਾ ਜੀ ਕਰੇ, ਪਰ ਮੇਰੇ ਵਾਹ ਨਾ ਚੱਲੇ। ਫਿਰ ਮੈਂ ਤੁਰ ਪਿਆ ਘਰੋਂ, ਮੈਂ ਗੱਡੀ ਚੱਕ ਲਈ ਤੇ ਮੈਂ ਕਿਹਾ ਵੀ ਤੁਹਾਡੇ ਪਿੰਡਾਂ ਕੰਨੀ ਨੂੰ ਮੈਂ ਪਾ ਲਈ ਗੱਡੀ। ਤੇ ਉਸ ਤੋਂ ਬਾਅਦ
ਬਾਪੂ ਜੀ ਬਾਹਰ ਆ ਕੇ ਫਿਰ ਮੈਂ ਤੁਸੀਂ ਗੱਡੀ ਤੇ ਲੈ ਗਏ ਫਿਰ ਮੈਨੂੰ ਮੋਟਰ ਤੇ ਚੱਲ ਵੜਿਆ ਕਰਾਂਗੇ, ਆਪਣੇ ਖੇਤ ਮੋਟਰ ਤੇ ਤਾਂ ਕੋਈ ਹੁੰਦਾ ਹੀ ਨਹੀਂ।
ਨਹੀਂ ਮੋਟਰ
ਉਹ ਹੁੰਦਾ ਗਾ ਪੰਜਵੇਂ ਵਾਲਾ ਮੁੰਡਾ ਗਾ, ਉਹ ਕੀ ਕਹਿੰਦਾ ਫਿਰ।
ਫਿਰ ਮੋਟਰ ਤੇ ਚੱਲ ਵੜਿਆ ਕਰੀਏ ਫਿਰ।
ਹੋਰ ਹੁਣ ਬਾਪੂ ਜੀ ਫਿਰ ਤਾਂ ਤਾਂ ਲਾਉਣਾ ਹੀ ਹੈ ਨਾ ਤਾਂ ਸਾਥ ਨਾ ਕਿਵੇਂ ਨਾ ਕਿਵੇਂ ਕਰਕੇ ਕੰਮ ਕਰ ਲਈ।
ਅੱਛਾ, ਫਿਰ ਐਂ ਕਰਦੇ ਮੇਰੀ।
ਫਿਰ ਮੈਂ ਤਾਂ ਸ਼ਹਿਰ ਕਿਰਾਏ ਤੁਹਾਡੇ ਤੇ ਬਹਿ ਜਾਂਦੀ ਹਾਂ, ਮੈਂ ਫਿਰ ਤੁਸੀਂ ਕਹੋਗੇ ਵੀ ਇਕੱਲੀ ਕਿਵੇਂ ਬੈਠੀ ਹਾਂ।
ਨਹੀਂ ਨਹੀਂ, ਕੱਲੀ ਨਹੀਂ, ਮੇਰੀ ਗੱਲ ਸੁਣ ਲਾ। ਹੁਣ ਬਠਿੰਡੇ ਆਪਣੇ ਦੇਖ ਇੱਥੋਂ ਵੀ ਕੋਈ 10 ਕੁ ਕਿਲੋਮੀਟਰ ਹੈ ਤੇ ਤੇਰੇ ਪਿੰਡ ਤੋਂ ਵੀ ਉੱਥੋਂ 14 ਕਿਲੋਮੀਟਰ ਮੈਨੂੰ ਉੱਥੋਂ ਪੈਂਦਾ ਹੈ ਨਾ ਬਠਿੰਡਾ। ਤੇ ਬਠਿੰਡਾ 20 ਪੈਂਦਾ ਹੈ?
ਨਹੀਂ ਬਾਪੂ ਜੀ। ਹਾਂ ਬਾਪੂ ਜੀ।
ਹਾਂ, ਤੇ ਮੇਰੀ ਗੱਲ ਸੁਣ। ਘਰੇ ਆਈ?
ਹਾਂਜੀ ਬਾਪੂ ਜੀ।
ਘਰੇ ਆ ਤਾਂ ਫਿਰ ਕਰ ਲਈ ਇੱਕ ਵਾਰੀ, ਨਾਲੇ ਹੁਣ ਡਰ ਵੀ ਨਹੀਂ ਰਹਿੰਦਾ ਕੋਈ, ਹੁਣ ਤਾਂ ਹੋ ਹੀ ਗਿਆ ਜਿਹੜਾ ਹੋਣਾ ਸੀ।
ਤੇ ਤੁਸੀਂ ਆ ਜਾਓ, ਕੋਈ ਨਹੀਂ।
ਆ ਜਾ ਫਿਰ ਮੈਂ ਹੁਣੇ।
ਆ ਜਾਓ।
ਆਸੇ ਪਾਸੇ ਦੇ ਤੂੰ ਇੱਕ ਮੇਰੀ ਗੱਲ ਸੁਣ, ਬਾਹਰ ਉਹਨਾਂ ਦੀ ਉਹ ਮਨ ਵਾਲੀ ਬੁੜੀ ਤਾਂ ਨਹੀਂ ਬੈਠੀ ਕਿ ਉਹ ਜਲਕੁਰ?
ਨਾ ਨਾ, ਉਹ ਨਹੀਂ ਬੈਠੀ ਗੀ, ਉਹ ਤਾਂ ਗਈ ਹੋਈ ਹੈ ਨਾ ਕਿਤੇ, ਗਰਾਂ ਗਈ ਹੈ।
ਉਹ ਜਵਾਨੀ ਵੇਲੇ ਬਹੁਤ ਮਰਦੀ ਹੁੰਦੀ ਸੀ ਮੇਰੇ ਤੇ।
ਤੇ ਤੁਸੀਂ ਬਾਪੂ ਜੀ ਹਜੇ ਵੀ ਜਵਾਨ ਹੀ ਪਏ ਹੋਗੇ।
ਹਾਂ।
ਮੈਨੂੰ ਪੁੱਛ ਕੇ ਦੇਖੇ ਨਾ ਕੋਈ।
ਓਏ ਤੈਨੂੰ ਪੁੱਛਣ, ਤੈਨੂੰ ਕੋਈ ਕਿਉਂ ਪੁੱਛੇ, ਤੈਨੂੰ ਮੈਂ ਪੁੱਛਦਾ, ਮੈਂ ਪਸੰਦ ਆ ਤੈਨੂੰ?
ਮੈਂ ਨਾ ਮਰੀ ਪਈ ਹਾਂ ਤੁਹਾਡੇ ਤੇ, ਤੁਸੀਂ ਆ ਜਾਓ ਨਾ ਮੇਰੇ।
ਕੀ ਕਰਨ ਲੱਗਿਆ ਮੈਦਾਨ ਫਿਰ ਅੱਜ ਤਾਂ ਫਿਰ।
ਠੀਕ ਹੈ ਬਾਪੂ ਜੀ।
ਹੂੰ, ਮੈਂ ਫਿਰ ਮੈਂ ਫਿਰ ਨਾ ਅੱਧੇ ਘੰਟੇ ਬਾਅਦ ਮਿਲਦਾ ਫਿਰ।
ਠੀਕ ਹੈ ਬਾਪੂ ਜੀ। ਠੀਕ ਹੈ।
ਠੀਕ ਹੈ ਫਿਰ।
ਠੀਕ ਹੈ ਬਾਪੂ ਜੀ।